ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਕੋਲ ਵੀਡੀਓ ਬਣਾ ਰਹੇ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ, ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਿਸ਼ਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਠੀਕ। ਤਿੰਨ ਐਨੀਮਲ ਸੇਲ ਆ ਜੀ?
ਹਾਂਜੀ, ਤਿੰਨ ਸੇਲ।
ਇੱਕ ਸੂਏ ਵੇ ਦੋ ਗੱਭਣ ਆ ਜੀ?
ਹਾਂਜੀ, ਇੱਕ ਆ ਸੂਈ ਹੋਈ ਆ, ਦੋਨੇ ਸੂਣ ਵਾਲੀ।
ਠੀਕ ਆ ਜੀ। ਇੱਕ ਨੰਬਰ ਤੋਂ ਬਾਈ ਕਾਲੀ ਤੋਂ ਸ਼ੁਰੂ ਕਰ ਲਾਂਗੇ।
ਇਹ ਸੂਈ ਹੋਈ ਅੱਜ ਨੂੰ ਪੰਜਵਾਂ ਦਿਨ ਆ ਸੂਈ ਨੂੰ।
ਬੱਚਾ ਕੀ ਦਿੱਤਾ ਬਾਈ?
ਵੱਛੀ ਆ ਮਗਰ।
ਮਗਰ ਬੱਚੀ ਆ ਜੀ।
ਤੇ ਹੈਗਾ ਇਹਦੇ ਥੱਲੇ ਚੌਦਾਂ ਕੁ ਲੀਟਰ ਬੋਲਾ।
ਬੋਲਾ ਤਿਆਰ ਆ ਜੀ?
ਹਾਂਜੀ, ਚੌਦਾਂ ਲੀਟਰ ਇਸ ਟਾਈਮ ਤਿਆਰ ਆ।
ਕਿੰਨਵੇਂ ਸੂਏ ਸੂਈ ਹੈ ਜੀ?
ਇਹ ਘਰ ਵਾਲੇ ਜਿੱਥੋਂ ਲਈ ਸੀ ਉਹਨਾਂ ਨੇ ਦੂਜਾ ਸੂਆ ਹੀ ਦੱਸਿਆ ਸੀਗਾ।
ਠੀਕ ਆ ਜੀ।
ਤੇ ਗਾਂਹ ਹੁਣ ਅਗਲੇ ਦੇ ਮੰਨਣ ਦੀ ਗੱਲ ਹੁੰਦੀ ਆ ਵੀ ਦੂਜਾ ਮੰਨ ਲਓ ਜਾਂ ਤੀਜਾ, ਹਨਾ।
ਸਹੀ ਗੱਲ ਆ ਜੀ। ਬਾਹਰ ਕੱਢ ਲਓ ਬਾਈ, ਥੋੜਾ ਜਿਹਾ ਹਨੇਰਾ ਪੈਂਦਾ ਗਾ।
ਹਾਂਜੀ।
ਮਗਰ ਵੱਛੀ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਸੋਹਣੀ ਜਾਤ ਬਰੀਡ ਵਾਲੀ ਜਰਸੀ ਵੱਛੀ ਆ ਜੀ। ਆਪ ਵੀ ਜਾਤ ਕ੍ਰੋਸ ਚ ਪੈਂਦੀ ਆ, ਬਾਕੀ ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਹੁੰਦੀ ਆ।
ਆ ਜਾ ਆ ਜਾ ਆ ਜਾ ਆ ਜਾ।
ਤੁਹਾਨੂੰ ਵੱਛੀ ਦਿਖਾ ਦਿੰਨੇ ਆ ਜੀ, ਕੇਰਾਂ ਚੈੱਕ ਕਰ ਲਓ। ਚੰਗੀ ਸੇਵਾ ਗੌਰ ਹੋ ਜੇ ਤਾਂ ਮਗਰ ਸੋਹਣੀ ਵੈੜ ਤਿਆਰ ਹੋ ਜੂ। ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਆਪਦੀ ਸਮਝ ਨਾਲ ਲੈਣੀ ਆ ਕਿਉਂਕਿ ਪੈਸੇ ਤੁਸੀਂ ਲਾਉਣੇ ਆ, ਚਾਹੇ ਦੂਜਾ ਮੰਨ ਲਿਓ ਚਾਹੇ ਤੀਜਾ ਮੰਨ ਲਿਓ।
ਸੀਲ ਸਾਹਿਬ ਇੰਨੀ ਆ ਵੀਰੇ, ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਚੋਲੇ, ਕੋਈ ਚੱਕਰ ਨਹੀਂ ਆ।
ਲਓ ਜੀ, ਬਿਨਾਂ ਨਿਆਣੇ ਤੋਂ ਬਾਈ?
ਬਿਨਾਂ ਨਿਆਣੇ ਤੋਂ, ਨਿਆਣਾ ਪਾ ਕੇ ਚੋਲੋ, ਦੋਨੇ ਕੁਝ ਜਿਵੇਂ ਮਰਜ਼ੀ।
ਠੀਕ ਆ। ਤੇ ਇੱਕ ਬਾਈ ਥਣਾਂ ਥੁਣਾਂ ਦਾ ਕੋਈ ਭੂਰ ਛਿੱਟਾ?
ਇੱਕ ਕੋਈ ਭੂਰ ਛਿੱਟਾ ਨਹੀਂ, ਇੱਕ ਨੰਬਰ ਚਵਾਈ ਆ।
ਗਾਰੰਟੀ ਆਪਣੀ।
ਹਾਂਜੀ।
ਠੀਕ ਆ ਜੀ। ਚੌਦਾਂ ਕਿਲੋ ਬਾਈ?
ਹਾਂਜੀ, ਚੌਦਾਂ ਕਿਲੋ ਤਿਆਰ ਆ।
ਚੌਦਾਂ ਕਿਲੋ ਬੋਲਾ ਬਾਈ ਦੱਸਦਾ, ਨੈਟ ਤਿਆਰ ਆ। ਕੱਦ ਕਾਠ ਤੇ ਵਜਨ ਵਾਲੀ ਗਾਂ ਏ, ਕੋਈ ਛੋਟੀ ਗਾਂ ਨਹੀਂ। ਤੇ ਹਵਾਨਾ ਕਰਮੀ ਕਰਮ ਵਾਲੀ ਦਾ ਦੇਖ ਸਕਦੇ ਹੋ, ਪੱਟਾਂ 'ਚ ਫਸਿਆ ਪਿਆ ਹੈਗਾ ਜੀ। ਬਾਕੀ ਤਸੱਲੀ ਆ ਕੇ ਕਰ ਲਿਓ, ਨੈਟ ਤਿਆਰ ਹੋਊਗਾ, ਚੌਦਾਂ ਤੋਂ ਪਲੱਸ ਹੀ ਨਿਕਲੂ, ਬਾਈ ਕਹਿੰਦਾ ਘੱਟ ਨਹੀਂ ਨਿਕਲਦਾ ਜੀ। ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਵਾ, ਦੇਖ ਸਕਦੇ ਹੋ, ਚਾਰੇ ਥਣ ਹੱਥੀ ਚਵਾਈ ਵਾਲੇ ਆ। ਕਿੰਨਾ ਕੁ ਬਾਜੂ ਬਾਈ ਦੁੱਧ?
ਦੁੱਧ ਬਾਜੂਗੀ ਆਪਾਂ ਚਲੋ ਬਾਲਾਂ ਦੇ ਸੇਵਾ ਵਾਲਾ ਵੀਹ ਵੀ ਲੈ ਜਾਓ, ਆਪਾਂ ਅਠਾਰਾਂ ਕਹਿ ਕੇ ਦੇਵਾਂਗੇ।
ਸਹੀ ਮੁੱਲ ਬਾਈ ਜਮਾ ਜਾਇਜ਼ ਇਹਦਾ, ਫਿਕਸ ਜਿਹਾ ਹੀ ਕਰਨਾ ਆਪਾਂ, ਫਿਕਸ ਹੀ ਕਰਨਾ ਬਾ ਕੱਲੀ ਛੋੜ ਹੀ ਹੋਵੇ।
ਮੁੱਲ ਜਮਾ ਜਮਾ ਲੈ ਲੈਣ ਦੇਣੀ ਆ ਛਿਆਲੀ ਹਜ਼ਾਰ ਰੁਪਈਆ ਦਾ। ਬਲੀ ਛੋੜ ਹੀ ਕਰਨੀ ਛਿਆਲੀ ਹਜ਼ਾਰ ਚ।
ਲਓ ਜੀ, ਬਿਲਕੁਲ ਜਾਇਜ਼ ਮੁੱਲ ਕਰਤਾ ਬਾਈ ਨੇ।
ਸੀਲ ਸਾਹਿਬ ਬਹੁਤ ਆ, ਚਵਾਈ ਵੱਲੋਂ ਇੱਕ ਨੰਬਰ ਆ।
ਲਓ ਜੀ, ਗੰਨੇ ਵਰਗੀ ਧਾਰ ਆਉਂਦੀ ਹੈ ਜੀ, ਕੋਈ ਭੂਰ ਛਿੱਟਾ ਨਹੀਂ। ਚਵਾਈ ਵਾਲੇ ਪਾਸੇ ਤਾਂ ਬੰਦਾ ਬੇਫਿਕਰ ਹੋ ਜੇ ਜੀ, ਇਹ ਕੋਈ ਭੂਰ ਛਿੱਟਾ ਨਹੀਂ, ਚਾਹੇ ਜਵਾਕ ਚੋਈ ਜਾਣ ਤੇ ਸੀਲ ਸਾਊ ਵਾਲੇ ਪਾਸੇ ਵੀ ਫਿਕਰ ਬੇਫਿਕਰ ਹੋ ਜੇ।
ਸੀਲ ਸਾਹਿਬ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੋ।
ਮੁੱਲ ਜਮਾ ਜਾਇਜ਼ ਕੀਤਾ ਬਾਈ ਨੇ ਛਿਆਲੀ ਹਜ਼ਾਰ, ਉਹਦੇ ਛੋੜ ਛੱਪਾ ਹੋ ਜਾਊਗਾ।
ਲੇਵਾ ਲੂਵਾ ਬਹੁਤ ਚੰਗਾ ਬਾਕੀ।
ਹਵਾਨਾ ਕਰਮ ਵਾਲੀ ਦਾ ਐਚ ਐਫ ਗਾਨਾ ਜਿੱਡਾ ਤਿਆਰ ਕਰੀ ਬੈਠੀ ਹੈ ਜੀ। ਦੋ ਨੰਬਰ ਸੋਹਣੀ ਐਚ ਐਫ, ਇਹਦੀ ਕੀ ਡਿਟੇਲ ਆ ਬਾਈ?
ਇਹ ਦੂਜੇ ਸੂਏ ਸੂਣ ਵਾਲੀ ਆ ਪਿਓਰ।
ਕਿੰਨੇ ਕੁ ਦਿਨ ਲੈ ਜੂ ਬਾਈ?
ਦਿਨ ਇਹਦੇ ਚਾਰ ਜਾਂ ਪੰਜ ਲਊਗੀ ਬਸ। ਦੁੱਧ ਇਹ ਵੀ ਵੀਹ ਲੀਟਰ ਆਰਾਮ ਨਾਲ ਪਿਆ ਜੂਗੀ।
ਲਾ ਪਿਆ ਜੂਗੀ ਜੀ।
ਹਾਂਜੀ ਹਾਂਜੀ।
ਕਿੰਨਵੇਂ ਸੂਏ ਸੂਣਾ ਬਾਈ?
ਇਹਨੇ ਦੂਜੇ ਸੂਣਾ।
ਦੂਜਾ ਸੂਣਾ ਕੱਢ ਲਈਏ ਵੀ ਬਾਹਰ ਬਾਈ।
ਸੋਹਣੀ ਜਾਤ ਬਰੀਡ ਵਾਲੀ ਗਾਂ ਗਾਂ ਇਹ ਦੇਖ ਸਕਦੇ ਹੋ। ਦੂਜੇ ਸੂਏ ਬਾਈ ਦੱਸਦਾ ਸੂਣਾ ਏ, ਦਿਨ ਚਾਰ ਤੋਂ ਪੰਜ ਹਜੇ ਲੈ ਜੂਗੀ ਜੀ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰੀ ਬੈਠੀ ਹੈ। ਚਾਰਾਂ ਪੰਜਾਂ ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ, ਕਿਉਂਕਿ ਜਿੰਨੀਆਂ ਵਾਲ ਢਿੱਲਾਂ ਤੁਸੀਂ ਹਵਾਨੇ 'ਚ ਦੇਖ ਰਹੇ ਹੋ ਸਾਰੀਆਂ ਕੱਢ ਕੇ ਸੂਣਾ।
ਆ ਜਾ
ਸੋਹਣੀ ਫੇਸ ਕੁਆਲਿਟੀ ਆ, ਥਣ ਥੁਣ ਬਹੁਤ ਚੰਗਾ ਲੱਗਿਆ ਵਾ, ਗੁਲਾਬੀ ਥਣ ਆ ਸੋਹਣਾ ਜੀ।
ਆ ਜਾ।
ਵਜਨ ਦੇ ਪੱਖ ਤੋਂ ਚੰਗੀ ਹੈ ਜੀ, ਜਾਤ ਬਰੀਡ ਦੀ ਵੀ ਚੰਗੀ ਹੈ ਜੀ। ਸੀਮਨ ਤਾਂ ਨਹੀਂ ਦੱਸਿਆ ਬਾਈ ਮਾਲਕਾਂ ਨੇ?
ਨਹੀਂ, ਸੀਮਨ ਨਹੀਂ ਦੱਸਿਆ।
ਠੀਕ ਹੈ ਜੀ। ਵੀਹ ਕਿਲੋ ਦੀ ਬਾਈ ਉਮੀਦ ਕਰਦੇ ਆ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਜੂ। ਵੱਛੀ ਚੰਗੀ ਆ ਜੀ, ਜਾਤ ਬਰੀਡ ਚ ਪੈਂਦੀ ਆ। ਇਹਨਾਂ ਕਰਮ ਵਾਲੀ ਨੂੰ ਜਿੰਨਾ ਪਾ ਲਓ ਉਨਾ ਹੀ ਜੀ ਕੱਢ ਲਓ। ਇਹਦਾ ਮੁੱਲ ਬਾਈ
ਇਹਦਾ ਲੈਣ ਦੇਣ ਅੜਤਾਲੀ ਹਜ਼ਾਰ ਰੁਪਇਆ, ਬਸ ਛੋਟ ਛੱਪਾ ਹੋ ਜਾਊਗਾ।
ਮਾੜਾ ਮੋਟਾ ਛੋਟ ਛੱਪਾ ਜੀ। ਅੱਜ ਦਾ ਮੁੱਲ ਬਾਈ ਕਹਿੰਦਾ ਅੜਤਾਲੀ ਹਜ਼ਾਰ ਰੁਪਿਆ, ਬਾਕੀ ਛੋਟ ਛੱਪਾ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਤਿੰਨ ਨੰਬਰ। ਇਹਦੀ ਕੀ ਡਿਟੇਲ ਹੈ ਜੀ?
ਤੇ ਨੰਬਰ ਇਹ ਵੀ ਦੂਜੇ ਸੂਏ ਸੂਣ ਵਾਲੀ ਆ।
ਕਿੰਨੇ ਕੁ ਦਿਨ ਲੈ ਜੂ ਬਾਈ?
ਇਹਦੇ ਅੱਜ ਤੇਰਾਂ ਦਿਨ ਰਹਿੰਦੇ ਆ ਲਿਖਤੀ ਰੂਪ ਚ।
ਫਿਰ ਤਾਂ ਅੱਧਾ ਮਹੀਨਾ ਹੀ ਪਿਆ ਇੱਕ ਹਿਸਾਬ ਦਾ।
ਬਸ ਤੇਰਾਂ, ਹਾਂਜੀ ਤੇਰਾਂ ਦਿਨ।
ਕਿੰਨਾ ਕੁ ਪਾਜੂ ਬਾਈ ਦੁੱਧ?
ਇਹ ਦੁੱਧ ਵੀਹ ਪਲੱਸ ਜਾਊਗੀ।
ਜਾਊ ਜੀ, ਕੱਢ ਲਈ ਵਿਆਰ।
ਹਾਂਜੀ,
ਜਾਤ ਬਰੀਡ ਦੀ ਬਹੁਤ ਚੰਗੀ ਆ ਜੀ, ਕੱਲੀ ਕੱਚੀ ਕੱਚੀ ਆ ਜੀ, ਕੋਈ ਛੋਟੀ ਨਹੀਂ, ਵਜਨ ਵਾਲੀ ਵੱਛੀ ਆ ਜੀ ਪੂਰੀ। ਦੂਜੇ ਸੂਏ ਸੂੰਦੀ ਆ, ਹਜੇ ਤਾਂ ਹਵਾਨਾ ਕਰਮ ਵਾਲੀ ਨੇ ਤਿਆਰ ਹੀ ਕੀਤਾ ਜੀ। ਦੇਖ ਸਕਦੇ ਹੋ ਸ਼ੁਰੂ ਕਰ ਲਿਆ ਤਿਆਰ ਕਰਨਾ। ਬਾਕੀ ਥਣ ਥੁਣ ਇਹਦਾ ਵੀ ਚੰਗਾ ਲੱਗਿਆ, ਹਜੇ ਤਾਂ ਬਾਈ ਛੋਟਾ ਜਿਹਾ ਹੀ ਹਵਾਨਾ ਇੱਕ ਹਿਸਾਬ ਦਾ ਸ਼ੁਰੂ ਹੀ ਹੋਇਆ ਹਜੇ, ਹਜੇ ਅੱਧਾ ਮਹੀਨੇ ਵਾਂਗੂ ਦਿਨ ਪਏ ਆ ਜੀ।
ਹਜੇ ਤਾਂ ਦਿਨ ਦਿਨ ਪਏ ਆ, ਹਜੇ ਬਾਰਾਂ ਤੇਰਾਂ ਦਿਨ ਪਏ ਆ, ਢਿੱਲਾਂ ਬਹੁਤ ਪਈਆਂ।
ਵਾਲ ਢਿੱਲਾ ਤੁਸੀਂ ਦੇਖ ਸਕਦੇ ਹੋ। ਬਾਕੀ ਸੀਲ ਸਾਊ ਕਰਮ ਵਾਲੀ ਦਾ ਕੋਈ ਅੰਤ ਹੀ ਨੀਗਾ। ਥਣ ਥੁਣ ਬਹੁਤ ਚੰਗਾ ਲੱਗਿਆ ਏ। ਜਿੱਦੇ ਤਿਆਰ ਹੋ ਗਈ ਉਹਦੇ ਟੌਪ ਦਾ ਹਵਾਨਾ ਤਿਆਰ ਕਰ ਲੈਣਾ, ਕਿਉਂਕਿ ਕੋਈ ਲਿੱਸੀ ਫਿੱਕੀ ਨਹੀਂ, ਬੋਡੀ ਸਟਰਕਚਰ ਚੰਗਾ ਤੇ ਫੁੱਲ ਹੈਵੀ weight ਵਾਲੀ ਆ। ਵੀਹ ਕਿਲੋ ਦੁੱਧ ਕੋਈ ਬਾਹਲਾ ਨਹੀਂ ਵੱਛੀ ਨੂੰ, ਕਿਉਂਕਿ ਵੱਛੀ ਚੰਗੀ ਆ ਜੀ, ਦੁੱਧ ਵਾਲਾ ਨਗੀਨਾ ਗਾ। ਬਾਕੀ ਹਵਾਨੇ 'ਚ ਝੋਲ ਝੂਲ ਤੁਸੀਂ ਦੇਖ ਹੀ ਸਕਦੇ ਹੋ। ਇਹਦਾ ਮੁੱਲ ਬਾਈ ਜਮਾ ਜਾਇਜ਼ ਅੱਜ ਦਾ?
ਹੋਰ ਕਿਸੇ ਕੋਲ ਇਹਦਾ ਪੈਂਹਠ ਸੱਤਰ ਕਰਦੇ, ਆਪਾਂ ਇਹ ਤਰਵੰਜਾ ਹਜ਼ਾਰ ਦੀ ਦੇ ਦੇਣੀ ਆ।
ਹਾਂ ਨਾ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਜੀ, ਵੱਛੀ ਚੰਗੀ ਆ, ਦੁੱਧ ਵਾਲੀ ਇਹ ਵੀ। ਬਾਈ ਕਹਿੰਦਾ ਤਰਵੰਜਾ ਹਜ਼ਾਰ ਦੀ ਹਾਂ ਨਾ ਏ, ਬਾਕੀ ਛੋਟ ਛੱਪਾ ਹੋ ਜਾਊਗਾ। ਮੁੱਲ ਜਾਇਜ਼ ਹੀ ਕੀਤੇ ਆ। ਪਹਿਲੇ ਨੰਬਰ ਤੇ ਚੌਦਾਂ ਕਿਲੋ ਬੋਲੇ ਚ ਛਿਆਲੀ ਹਜ਼ਾਰ ਬਾਈ ਕੀਤਾ ਸੀ, ਦੂਜਾ ਅੜਤਾਲੀ ਹਜ਼ਾਰ ਤੇ ਤੀਜਾ ਤਰਵੰਜਾ ਹਜ਼ਾਰ।
ਹਾਂਜੀ, ਛਿਆਲੀ ਹਜ਼ਾਰ ਰੁਪਏ।
ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।